ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਥੀਵੇ ਹਰਿਆ।
ਆਪਾਂ ਇੱਕ ਚੀਜ਼ ਦੇਖਣੀ ਆ ਵਾਹਿਗੁਰੂ, ਬਾਣੀ ਨੂੰ ਵਿਚਾਰਦੇ ਆ, ਗੁਰੂ ਪਾਤਸ਼ਾਹ ਸਿਮਰਨ ਭਗਤੀ ਕਰਾਉਂਦੇ ਆ, ਸੰਗਤ ਬਖਸ਼ਦੇ ਆ, ਸਾਰਾ ਕੁਝ ਹੀ ਬਹੁਤ ਵਧੀਆ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਆ। ਪਰ ਗੱਲ ਇਹ ਹੁੰਦੀ ਹੈ ਕਿ ਜਦੋਂ ਆਪਾਂ ਨਾ ਗੁਰੂ ਸਾਹਿਬ ਦੇ ਬਣਾਏ ਹੋਏ ਸਿਧਾਂਤਾਂ ਨੂੰ, ਸਿਸਟਮ ਨੂੰ, ਗੁਰੂ ਪਾਤਸ਼ਾਹ ਦੇ ਤਰੀਕਿਆਂ ਨੂੰ ਉਲਟਾ ਕੇ, ਬਦਲ ਕੇ, ਖਤਮ ਕਰਕੇ ਤੇ ਅਗਿਆਨੀ ਤੇ ਜਿਨ੍ਹਾਂ ਨੂੰ ਅਕਲ ਨਹੀਂ ਹੈਗੀ ਉਹਨਾਂ ਲੋਕਾਂ ਦਾ ਸਿਸਟਮ ਅਪਣਾ ਲੈਂਦੇ ਆ ਕਿਸੇ ਕਾਰਨ ਕਰਕੇ, ਤੇ ਉਹਦੇ ਨਾਲ ਨਾ ਨੁਕਸਾਨ ਹੁੰਦਾ, ਆਪਾਂ ਸੋਝੀ ਨਾਲੋਂ ਟੁੱਟ ਜਾਂਦੇ ਆ। ਸੋ ਉਹ ਗੱਲ ਵਾਹਿਗੁਰੂ ਆਪਾਂ ਕਰਨੀ ਆ ਥੋੜ੍ਹੀ ਜਿਹੀ ਸੰਖੇਪ ਵਿੱਚ ਹੀ। ਗੁਰੂ ਪਾਤਸ਼ਾਹ ਜਦੋਂ ਵੀ ਬਾਣੀ ਦਰਜ ਕਰਦੇ ਆ ਵਾਹਿਗੁਰੂ, ਸ਼ਬਦ ਹੁੰਦੇ ਆ, ਜਿੱਦਾਂ ਅੱਜ ਦਾ ਜੋ ਸ਼ਬਦ ਹੈ ਇਹਨੂੰ ਤੁਸੀਂ ਸ਼ਬਦ ਨਹੀਂ ਕਹਿਣਾ, ਇਹਨੂੰ ਕਹਿਣਾ ਸ਼ਲੋਕ ਤੇ ਪੌੜੀ। ਪਹਿਲਾ ਸ਼ਲੋਕ, ਦੂਜਾ ਸ਼ਲੋਕ, ਵਾਰ ਆ ਵਾਹਿਗੁਰੂ। ਇੱਥੇ ਆਪਾਂ ਦੁਬਾਰਾ ਦੇਖਾਂਗੇ ਜਦੋਂ ਸਕਰੀਨ ਤੇ ਆਊਗਾ, ਮੈਂ ਲਿਆਉਂਗਾ। ਸੋ ਸਭ ਤੋਂ ਪਹਿਲਾਂ ਵਾਹਿਗੁਰੂ ਜਿੰਨੇ ਵੀ ਗੁਰਸਿੱਖ ਆ ਆਪਣੀ ਆਪਣੀ ਡਿਵਾਈਸ ਹੱਥ 'ਚ ਫੜ ਲਓ। ਸਕਰੀਨ ਤੇ ਦੇਖੋ ਕੀ ਆ, ਸਕਰੀਨ ਤੇ ਕੀ ਆ। ਜਦੋਂ ਤੁਸੀਂ ਜਿਹਨੂੰ ਰਹਿ ਰਾਸ ਕਹਿੰਦੇ, ਰਹਿ ਰਾਸ ਜਾਂ ਰਾਹ, ਅਸਲ ਗੁਰੂ ਪਾਤਸ਼ਾਹ ਦਾ ਸ਼ਬਦ ਹੈਗਾ ਰਾਹ ਰਾਸ। ਰਾਹ ਦਾ ਭਾਵ ਰਸਤਾ, ਰਾਸ ਦਾ ਭਾਵ ਪੂੰਜੀ। ਤੋ ਰਹਿ ਰੂਹ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ। ਰਹਿ ਤਾਂ ਹੁੰਦਾ ਜਿੱਦਾਂ ਆਪਾਂ ਕਿਸੇ ਨੂੰ ਕਹੀਏ ਵੀ ਮੈਂ ਚੱਲਿਆ ਤੇ ਤੂੰ ਇੱਥੇ ਰਹਿ, ਮੈਂ ਚੱਲਿਆ ਤੇ ਤੂੰ ਰਹਿ। ਰਾਹ, ਰਾਹ ਦਾ ਭਾਵ ਰਸਤਾ, ਰਸਤੇ ਦੀ ਪੂੰਜੀ। ਜਿੰਦੇ ਜੀ ਜਦੋਂ ਅਸੀਂ ਸੱਚਖੰਡ ਜਾਂਦੇ ਹਾਂ ਤੇ ਜਿਹੜਾ ਉਹ ਰਸਤਾ ਆ, ਉਸ ਰਸਤੇ ਦੀ ਪੂੰਜੀ ਵਾਹਿਗੁਰੂ ਦਾ ਨਾਮ ਆ। ਤੇ ਜਦੋਂ ਇਹ ਸਰੀਰ ਸਾਡਾ ਨਹੀਂ ਰਹਿਣਾ ਤੇ ਸਾਡੀ ਆਤਮਾ ਨੇ ਇਸ ਸਰੀਰ ਨੂੰ ਹਮੇਸ਼ਾ ਵਾਸਤੇ ਛੱਡ ਕੇ ਤੇ ਗੁਰੂ ਪਾਤਸ਼ਾਹ ਕੋਲ ਜਾਣਾ, ਤੇ ਉਸ ਰਸਤੇ ਦੀ ਪੂੰਜੀ ਵੀ ਵਾਹਿਗੁਰੂ ਦਾ ਨਾਮ ਆ। ਤਾਂ ਕਰਕੇ ਉਹਦੇ ਵਾਸਤੇ ਸ਼ਬਦ ਹੈਗਾ ਗੁਰਬਾਣੀ 'ਚ, ਹਰ ਕੀਰਤ ਹਮਰੀ ਰਾਹ ਰਾਸ। ਰਾਹ ਰਾਸ, ਰਹਿ ਰਾਸ ਨਹੀਂ ਵਾਹਿਗੁਰੂ, ਰਹਿ ਰਾਸ ਦਾ ਕਾਂਟਾ ਮਾਰਦੇ ਉੱਥੇ ਲਿਖ ਕੇ, ਲਾਲ ਲਾਈਨਾਂ ਨਾ ਲਾਲ ਪੈਨ ਲੈ ਕੇ ਕਾਂਟਾ ਮਾਰਦੇ ਆ, ਵੀ ਰਾਹ ਰਾਸ ਕਹਿਣਾ, ਰਹਿ ਰਾਸ ਨਹੀਂ ਹੈਗਾ। ਤੇ ਨਾਲੇ ਰਹਿ ਰਾਸ ਜਾਂ ਰਾਹ ਰਾਸ ਨਾਂ ਦੀ ਕੋਈ ਬਾਣੀ ਨਹੀਂ ਹੈਗੀ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ 'ਚ। ਬਾਣੀਆਂ ਸੋ ਦਰ ਤੇ ਸੋ ਪੁਰਖ, ਇਹ ਬਾਣੀ ਆ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਗੁਰੂ ਸਾਹਿਬ ਦੇ ਹੱਥੀਂ ਲਿਖੇ ਆ ਸਿਰਲੇਖ। ਸੋ ਇਹ ਕੋਈ ਬਾਣੀ ਨਹੀਂ ਹੈਗੀ, ਪੰਥ ਨੇ ਬਣਾਈ ਆ। ਚਲੋ ਆਪਾਂ ਨੂੰ ਇਹਨੂੰ ਆਪਾਂ ਇਹਦਾ ਕੁਝ ਕਰ ਵੀ ਨਹੀਂ ਸਕਦੇ ਜਿੰਨਾ ਚਿਰ ਕੋਈ ਆਜ਼ਾਦੀ ਨਹੀਂ ਮਿਲਦੀ ਸਾਨੂੰ। ਤੇ ਦੂਜੀ ਗੱਲ ਵਾਹਿਗੁਰੂ, ਤੇ ਉਹ ਜਿਹੜੀ ਅਖੌਤੀ ਰਹਿ ਰਾਸ ਜਿਹਨੂੰ ਕਿਹਾ ਜਾਂਦਾ ਨਾ, ਉਹਦੇ ਵਿੱਚ ਕੀ ਆ ਕਿ ਜਦੋਂ ਨਾ ਉਹ ਪੰਜ ਸ਼ਬਦ ਸੋਧਰ ਵਾਲੇ, ਚਾਰ ਸ਼ਬਦ ਸੋ ਪੁਰਖ ਵਾਲੇ ਤੇ 6 ਪੌੜੀਆਂ ਆਨੰਦ ਬਾਣੀ ਦੀਆਂ ਪੜ੍ਹੀਆਂ ਜਾਂਦੀਆਂ ਤੇ ਵਿੱਚ ਕੱਚੀ ਬਾਣੀ ਪੜ੍ਹੀ ਜਾਂਦੀ ਆ। ਤੇ ਉਦੋਂ ਬਾਅਦ ਕੀ ਕੀਤਾ, ਆਨੰਦ ਬਾਣੀ ਤੋਂ ਬਾਅਦ ਨਾ ਜਿਹੜੇ ਗੁਰੂ ਪਾਤਸ਼ਾਹ ਦਾ ਜਿੱਥੇ ਸਮਾਪਤੀ ਹੁੰਦੀ, ਜਿੱਥੇ ਭੋਗ ਪੈਂਦਾ ਆ, ਉੱਥੇ ਦੋ ਸ਼ਲੋਕ ਆ ਜਿਹੜੇ ਮੁੰਦਾਵਣੀ ਦੇ। ਉਹ ਸ਼ਲੋਕ ਆ ਉੱਦਾਂ, ਪਰ ਉੱਦਾਂ ਮੁੰਦਾਵਣੀ ਕਿਹਾ ਜਾਂਦਾ। ਗੁਰੂ ਸਾਹਿਬ ਨੇ ਮੋਹਰ ਲਾਈ ਆ ਕਿ ਬਾਣੀ ਇੱਥੇ ਤੱਕ ਆ, ਇਦੋਂ ਅੱਗੇ ਜਿਹੜੀ ਆ ਬਾਣੀ ਨਹੀਂ ਹੈਗੀ, ਇਦੋਂ ਅੱਗੇ ਸਮਾਪਤੀ ਹੈ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ। ਤੇ ਉਹ ਇੱਕ ਪੰਥਕ ਰੀਤ ਹੀ ਆ ਕਿ ਜਦੋਂ ਆਨੰਦ ਬਾਣੀ ਦੀਆਂ 6 ਪੌੜੀਆਂ ਪੜ੍ਹੀਆਂ ਜਾਂਦੀਆਂ ਨਾ, ਤੇ ਉਸ ਤੋਂ ਬਾਅਦ ਦੋ ਸ਼ਲੋਕ ਪੜ੍ਹੇ ਜਾਂਦੇ ਆ। ਮੁੰਦਾਵਣੀ ਮਹਿਲਾ ਪੰਜਵਾਂ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਆਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨਾ ਜਾਈ, ਨਿਤ ਨਿਤ ਰਖ ਔਰ ਧਾਰੋ, ਤਮ ਸੰਸਾਰ ਚਰਨ ਲਗ ਤਰੀਆ, ਸਰ ਨਾਨਕ ਬ੍ਰਹਮ ਪਸਾਰੋ। ਫਿਰ ਸ਼ਲੋਕ ਮਹਿਲਾ ਪੰਜਵਾਂ, ਤੇਰਾ ਕੀਤਾ ਜਾਤੋ ਨਹੀਂ, ਤਨ ਮਨ ਥੀਵੈ ਹਰਿਆ ਦੇ ਉੱਤੇ ਜਾ ਕੇ ਸਮਾਪਤੀ ਹੁੰਦੀ। ਸੋ ਜਦੋਂ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਵੀ ਤੇ ਪਾਠ ਕਰਦੇ ਹਾਂ, ਸਹਿਜ ਪਾਠ ਕਰਦੇ ਹਾਂ, ਤਾਂ ਉੱਥੇ ਆਪਾਂ ਸਮਾਪਤੀ ਕਰਦੇ ਹਾਂ, ਹਨਾ। ਉਸ ਤੋਂ ਅੱਗੇ ਜਾਂਦੇ ਹਾਂ ਤਾਂ ਇਹਦਾ ਮਤਲਬ ਅਸੀਂ ਗੁਰੂ ਸਾਹਿਬ ਦਾ ਸਤਿਕਾਰ ਨਹੀਂ ਕਰਦੇ ਜੇ ਅਸੀਂ ਉਸ ਤੋਂ ਅੱਗੇ ਪੜ੍ਹਦੇ ਹਾਂ। ਤੇ ਹੁਣ ਵਾਹਿਗੁਰੂ ਜਦੋਂ ਨਾ ਦਰਬਾਰ ਸਾਹਿਬ ਤੋਂ ਤੁਸੀਂ ਸੋਧਰ ਦਾ ਪਾਠ ਸੁਣੋਗੇ, ਜਿਹਨੂੰ ਰਹਿਰਾਸ ਕਿਹਾ ਜਾਂਦਾ, ਉੱਥੇ ਇੱਥੇ ਹੀ ਸਮਾਪਤੀ ਕਰਦੇ ਆ, ਤਨ ਮਨ ਥੀਵੈ ਹਰਿਆ। ਠੀਕ ਆ। ਹੁਣ ਉਸ ਤੋਂ ਅੱਗੇ ਕੀ ਆ ਕਿ ਆਪਾਂ ਨਾ ਜਿਹੜਾ ਸਿਸਟਮ ਸਾਨੂੰ ਗੁਲਾਮੀ ਵੱਲ ਲੈ ਕੇ ਗਿਆ, ਉਹਦੇ ਤਹਿਤ ਕੀ ਕੀਤਾ, ਤਨ ਮਨ ਥੀਵੈ ਹਰਿਆ ਤੋਂ ਅੱਗੇ ਕੀ ਕੀਤਾ, ਪੌੜੀ ਜਿੱਥੈ ਤੂੰ ਸਮਰੱਥ ਜਿੱਥੈ ਕੋਇ ਨਾਹਿ। ਸੋ ਜਦੋਂ ਵੀ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਪੜ੍ਹਾਂਗੇ ਵਾਹਿਗੁਰੂ, 22 ਵਾਰਾਂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਚ, ਜਿਹਦੇ ਵਿੱਚੋਂ 2 ਵਾਰਾਂ ਦੇ ਨਾਲ ਪੌੜੀਆਂ ਦੇ ਨਾਲ ਸ਼ਲੋਕ ਨਹੀਂ ਹੈਗੇ। ਰਾਮਕਲੀ ਕੀ ਵਾਰ ਰਾਏ ਬਲਵੰਡ ਤਥਾ ਸੱਤੈ ਡੂਮ ਆਖੀ, ਜਿਹੜੀ ਰਾਮਕਲੀ ਰਾਗ ਚ ਬਾਬਾ ਸੱਤਾ ਤੇ ਬਲਵੰਡ ਜੀ ਦੀ ਵਾਰ ਆ, ਤੇ ਬਸੰਤ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਵਾਰ ਆ, ਬਸੰਤ ਮਹਲ ਪੰਜਵਾਂ, ਮਹਿਲ ਪੰਜਵਾਂ। ਤੇ ਇਹ ਤੋਂ ਇਲਾਵਾ ਜਿਹੜੀਆਂ 22 ਵਾਰਾਂ ਉਹਨਾਂ ਸਾਰੀਆਂ ਦੇ ਨਾਲ ਸ਼ਲੋਕ ਆ। ਸੋ ਜਦੋਂ ਵੀ ਗੁਰੂ ਪਾਤਸ਼ਾਹ ਕੋਈ ਏਦਾਂ ਬਾਣੀ ਦਰਜ ਕਰਦੇ ਨਾ, ਪੌੜੀਆਂ ਜਦੋਂ ਦਰਜ ਕਰਦੇ ਆ ਕਿਤੇ ਵੀ, ਇਵੇਂ ਜੇ ਤੁਸੀਂ 52 ਅੱਖਰੀ ਬਾਣੀ ਪੜ੍ਹੋਗੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਗੌੜੀ ਰਾਗ 'ਚ, ਉੱਥੇ ਸ਼ਲੋਕ ਪਹਿਲਾਂ ਆਊਗਾ, ਪੌੜੀ ਬਾਅਦ 'ਚ ਆਊਗੀ। ਇਹ ਨਹੀਂ ਹੋਊਗਾ ਕਿ ਪਹਿਲਾਂ ਪੌੜੀ ਦਰਜ ਕਰਕੇ ਤੇ ਗੁਰੂ ਪਾਤਸ਼ਾਹ ਫਿਰ ਸ਼ਲੋਕ ਦਰਜ ਕਰਨਗੇ। ਹੁਣ ਸਾਡੇ ਪੁੱਠੇ ਦਿਮਾਗ ਨੇ ਕੀ ਕੀਤਾ, ਰਾਮਕਲੀ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਰਾਮਕਲੀ ਰਾਗ 'ਚ 3 ਵਾਰਾਂ ਆ ਵਾਹਿਗੁਰੂ। ਇੱਕ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਆ, ਜਿਵੇਂ ਹੁਣੇ ਹੀ ਆ ਗੂਜਰੀ ਰਾਗ ਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਵਾਰ ਸਮਾਪਤ ਹੋਈ ਆ, ਤੇ ਹੁਣ ਪੰਜਵੇਂ ਪਾਤਸ਼ਾਹ ਦੀ ਵਾਰ ਅੱਜ ਸ਼ੁਰੂ ਹੋਈ ਆ ਗੂਜਰੀ ਰਾਗ ਦੀ। ਇਸੇ ਤਰ੍ਹਾਂ ਰਾਮਕਲੀ ਰਾਗ ਦੇ ਵਿੱਚ ਵੀ 3 ਵਾਰਾਂ ਆ। ਪਹਿਲੀ ਆ ਜਿਹੜੀ ਉਹ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਆ, ਦੂਜੀ ਵਾਰ ਜਿਹੜੀ ਆ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਆ, ਤੀਜੀ ਵਾਰ ਬਾਬਾ ਸੱਤਾ ਬਲਵੰਡ ਜੀ ਦੀ ਆ। 3 ਵਾਰਾਂ ਆ ਉਸ ਰਾਗ ਦੇ ਵਿੱਚ। ਸੋ ਜਿਹੜੀ ਰਾਮਕਲੀ ਰਾਗ ਦੇ ਵਿੱਚ ਦੂਜੀ ਵਾਰ ਆ ਨਾ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ, ਉਸ ਵਾਰ ਦੀ 9ਵੀਂ ਪੌੜੀ ਚੱਕ ਲਈ ਪਤਾ ਨਹੀਂ ਕਿੰਨੇ ਕੀਤਾ ਇਹ ਕੰਮ, ਕਿੰਨੇ ਨਹੀਂ। ਨੌ ਹੀ ਪੌੜੀ ਚੱਕ ਲਈ, ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹਿ, ਉੱਥੇ ਤੇਰੀ ਰਾਖ ਅਗਨੀ ਉਦਰ ਮਾਹਿ। ਇਹਦੇ ਵਿੱਚ ਉਹ ਜਿਹੜੀ ਅਖੌਤੀ ਰਾਹ ਰਾਸ ਨਾਂ ਦੀ ਬਾਣੀ ਬਣਾ ਲਈ, ਉਹ ਸ਼ਲੋਕਾਂ ਤੋਂ ਬਾਅਦ ਨਾ ਤਨ ਮਨ ਥੀਵੈ ਹਰਿਆ ਤੋਂ ਬਾਅਦ ਇਹ ਪੌੜੀ ਦਰਜ ਕਰਤੀ। ਮਤਲਬ ਪੌੜੀ ਦਰਜ ਕਰਤੀ ਤੇ ਪੌੜੀ ਪੜ੍ਹ ਕੇ ਤੇ ਉਦੋਂ ਬਾਅਦ ਪੌੜੀ ਪਹਿਲਾਂ ਦਰਜ ਕੀਤੀ ਹੈ ਤੇ ਸ਼ਲੋਕ ਪਿੱਛੇ ਦਰਜ ਕੀਤੇ ਆ। ਸ਼ਲੋਕ ਕਿਹੜੇ ਦਰਜ ਕੀਤੇ ਆ? ਜਿਹੜੇ ਅੱਜ ਭਾਈ ਸਾਹਿਬ ਜੀ ਨੇ ਵਿਚਾਰ ਕੀਤੀ ਹੈ, ਭਾਈ ਸਤਨਾਮ ਸਿੰਘ ਨੇ, ਜਿੱਥੋਂ ਗੂਜਰੀ ਰਾਗ ਦੀ ਵਾਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਅੱਜ ਸ਼ੁਰੂ ਹੋਈ ਆ। ਸੋ ਇਹ ਪੌੜੀ ਸਕਰੀਨ ਤੇ ਵਾਹਿਗੁਰੂ ਦਿਖਾਈ ਦੇ ਰਹੀ ਆ, ਜਿਹੜੀ ਤੁਸੀਂ ਆਮ ਪੜ੍ਹਦੇ ਨਾ ਸੰਪਰਦਾਵਾਂ ਜਾਂ ਹੋਰ ਜਿੰਨੇ ਵੀ ਡੇਰੇ ਟਕਸਾਲਾਂ ਜਿੰਨਾ ਕੁਛ ਹੈਗਾ ਆ, ਉਹ ਸਾਰਾ ਇਦਾਂ ਹੀ ਕਰਦਾ ਆ। ਤੇ ਸਿਰਫ ਦਰਬਾਰ ਸਾਹਿਬ ਦੇ ਵਿੱਚ ਉੱਥੇ ਸਮਾਪਤੀ ਕੀਤੀ ਜਾਂਦੀ ਤਨ ਮਨ ਥੀਵੈ ਹਰਿਆ ਦੇ ਉੱਤੇ। ਇਹ ਤੋਂ ਬਗੈਰ ਮੈਂ ਕਿਸੇ ਨੂੰ ਦੇਖਿਆ ਸੁਣਿਆ ਨਹੀਂ, ਜਾਂ ਆਪਣੀ ਸੰਗਤ ਵਿੱਚ ਆਪਾਂ ਤਨ ਮਨ ਥੀਵੈ ਹਰਿਆ ਦੇ ਉੱਤੇ ਹੀ ਭੋਗ ਪਾਉਂਦੇ ਆ, ਸਮਾਪਤੀ ਕਰਦੇ ਆ ਸ਼ਾਮ ਵਾਲੇ ਪਾਠ ਦੀ। ਤੇ ਇਹ ਕੀ ਕੀਤਾ, ਪੌੜੀ ਦਰਜ ਕਰਤੀ, ਬਿਰਥਾ ਕੋਈ ਨਾ ਜਾਏ ਜੇ ਆਵੈ ਤੁਧ ਆਏ। ਇਹ ਪੜ੍ਹ ਕੇ ਇਹ ਤੋਂ ਪਿੱਛੇ ਸ਼ਲੋਕ ਦਰਜ ਕਰਤੇ। ਕਿਹੜੇ? ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ, ਸ਼ਲੋਕ ਮਹਿਲਾ ਪੰਜਵਾਂ। ਜਦ ਕਿ ਇਹਨਾਂ ਸ਼ਲੋਕਾਂ ਦੇ ਉੱਤੇ ਮੂਲ ਮੰਤਰ ਵੀ ਆ, ਵਾਰ ਦਾ ਨਾਮ ਵੀ ਆ। ਸੋ ਜਦੋਂ ਵੀ ਆਪਾਂ ਨੂੰ ਕਿਤੇ ਹੁਕਮਨਾਮਾ ਸਾਹਿਬ ਆਵੇ, ਕਿਉਂਕਿ ਹੁਕਮਨਾਮਾ ਸਾਹਿਬ ਵੀ ਆਉਂਦਾ ਹੈ ਦੋਵੇਂ ਸਾਈਡਾਂ ਤੇ ਕਰਕੇ, ਤੇ ਆਪਾਂ ਹੁਕਮਨਾਮਾ ਸਿਰਫ ਇਦਾਂ ਹੀ ਨਹੀਂ ਪੜ੍ਹਨਾ ਸ਼ਲੋਕ ਮਹਿਲਾ ਪੰਜਵਾਂ, ਆਪਾਂ ਪੜ੍ਹਨਾ ਆ ਇੱਕ ਓੰਕਾਰ ਸਤ ਗੁਰ ਪ੍ਰਸਾਦ ਰਾਗ ਗੂਜਰੀ ਵਾਰ ਮਹਿਲਾ ਪੰਜਵਾਂ। ਭਾਈ ਸੁਖਜੀਤ ਸਿੰਘ ਜੀ, ਇਹਦਾ ਸ਼ਬਦ ਦਾ ਸਿਰਲੇਖ ਜਿਹੜਾ ਆ ਉਹ ਹੈਗਾ ਆ ਰਾਗ ਗੂਜਰੀ ਮਹਿਲਾ ਪੰਜਵਾਂ। ਵਾਰ ਜਿਹੜਾ ਆ ਉਹ ਇੱਕ ਵਾਰ ਦਾ ਕਰਕੇ ਵਾਰ ਲਿਖਿਆ ਗੁਰੂ ਸਾਹਿਬ ਨੇ ਵਿਚਕਾਰ, ਇਸ ਕਰਕੇ ਆਪਾਂ ਵਾਰ ਦਾ ਮਤਲਬ ਵੱਖਰਾ ਸਮਝਣਾ ਹੈ। ਇਹ ਗੂਜਰੀ ਵਾਰ ਨਹੀਂ ਹੈ, ਇਹ ਹੈਗਾ ਅਸਲੀ ਇਹਦਾ ਸਿਰਲੇਖ ਹੈਗਾ ਰਾਗ ਗੂਜਰੀ ਮਹਿਲਾ ਪੰਜਵਾਂ, ਤੇ ਵਾਰ ਇਹਦਾ ਖਾਸ ਸਿਰਲੇਖ ਹੈ ਕਿਉਂਕਿ ਇਹ ਵਾਰ ਆ। ਇਸ ਕਰਕੇ ਤਾਂ ਕਰਕੇ ਗੁਰੂ ਪਾਤਸ਼ਾਹ ਕਹਿੰਦੇ ਰਾਗ ਗੂਜਰੀ ਵਾਰ ਮਹਿਲਾ ਪੰਜਵਾਂ, ਤੇ ਮਹਿਲਾ ਪੰਜਵਾਂ ਆ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ। ਰਾਗ ਜਿਹੜਾ ਆ ਗੂਜਰੀ ਆ, ਤੇ ਇਸ ਗੂਜਰੀ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਇਹ ਵਾਰ ਆ। ਠੀਕ ਆ, ਇਸ ਤੋਂ ਪਹਿਲਾਂ ਆਪਾਂ ਮੂਲ ਮੰਤਰ ਪੜ੍ਹਨਾ। ਉਸ ਤੋਂ ਬਾਅਦ ਜਿਹੜਾ ਸ਼ਬਦ ਆਇਆ ਆ ਇਹਨੂੰ ਆਪਾਂ ਸ਼ਲੋਕ ਕਹਿੰਦੇ ਆ, ਤਾਂ ਸ਼ਲੋਕ ਦਾ ਗੁਰੂ ਪਾਤਸ਼ਾਹ ਨੇ ਸਿਰਲੇਖ ਦਿੱਤਾ ਹੋਇਆ। ਸੋ ਉਹ ਕੀ ਕਰਦੇ ਆ, ਜਦੋਂ ਤਿੱਥੈ ਤੂੰ ਸਮਰੱਥ ਪੜ੍ਹ ਕੇ ਨਾ ਪੌੜੀ, ਤੇ ਫਿਰ ਆ ਦੋ ਸ਼ਲੋਕ ਪੜ੍ਹਦੇ ਆ। ਸ਼ਲੋਕਾਂ ਤੇ ਤਾਂ ਗੁਰੂ ਪਾਤਸ਼ਾਹ ਸਮਾਪਤੀ ਕਰਦੇ ਹੀ ਨਹੀਂ ਕਦੀ ਵੀ, ਪੌੜੀ ਤੇ ਸਮਾਪਤੀ ਕਰਦੇ ਆ। ਪਹਿਲਾਂ ਅੰਤਰ ਗੁਰੂ ਆਰਾਧਨਾ ਸ਼ਲੋਕ ਪੜ੍ਹਦੇ ਆ, ਜਿਹੜਾ ਤੁਹਾਡੇ ਇਸ ਟਾਈਮ ਸਕਰੀਨ ਤੇ ਸਾਹਮਣੇ ਦਿਖਾਈ ਦੇ ਰਿਹਾ। ਉਸ ਤੋਂ ਬਾਅਦ ਰੱਖੇ ਰੱਖਣ ਹਾਰ ਆਪ ਵਾਰਿਅਨ, ਗੁਰ ਕੀ ਪੈਰੀਂ ਪਾਏ ਕਾਜ ਸਵਾਰਿਅਨ, ਤੇ ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹਿ, ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਹਿ। ਤੇ ਕਈ ਕਈ ਤਾਂ ਬਹੁਤੀ ਵਾਰੀ ਤੁਸੀਂ ਸ਼ਾਇਦ ਸੁਣਿਆ ਹੀ ਹੋਵੇ, ਪਿੰਡ ਸਾਡੇ ਇੱਕ ਭਾਈ ਹੁੰਦਾ, ਉਹ ਕਰਦਾ ਹੁੰਦਾ ਸੀ, ਜਿਸ ਤਿਸ ਸਾਹਿਬ ਕੀ ਟੇਕ ਸਗਲ ਨਾਨਕ ਮਨੈ ਮਾਹਿ, ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਏ, ਫੇਰ ਕਹਿੰਦਾ ਸੀ ਸਗਲੇ ਦੁੱਖਾਂ ਪਾਪਾਂ ਦਾ ਨਾਸ ਅਕਾਲ ਪੁਰਖ ਸਾਹਿਬ ਜੀ ਤੇਰੇ ਭਜਨ ਦਾ ਪ੍ਰਤਾਪ। ਆਪਣੀ ਵੀ ਬਾਣੀ ਖਰੇ ਬਣਾਈ, ਪਤਾ ਨਹੀਂ ਉਹ ਤੁਕ ਬਾਣੀ ਦੀ ਮੇਰੇ ਖਿਆਲ ਨਾਲ ਹੈ ਤਾਂ ਨਹੀਂ। ਉਹ ਇੱਦਾਂ ਪੁੱਠੀਆਂ ਸਿੱਧੀਆਂ ਗੱਲਾਂ, ਫੇਰ ਫਤਿਹ ਬੁਲਾ ਕੇ ਫੇਰ ਅਰਦਾਸ ਕਰਨੀ। ਸੋ ਇਹ ਵਾਹਿਗੁਰੂ ਇਹ ਬੰਦਿਆਂ ਦੀ ਬਣਾਈ ਹੋਈ ਰੀਤ ਆ ਤੇ ਇਹ ਗਲਤ ਰੀਤ ਆ। ਦੁਬਾਰਾ ਦੇਖੋ ਬੈਕ ਜਾਣ ਲੱਗਾ, ਮੋਹਰੇ ਪੌੜੀ ਫਿੱਟ ਕਰਤੀ ਰਾਮਕਲੀ ਰਾਗ ਦੀ ਨੌਵੀਂ ਪੌੜੀ, ਰਾਮਕਲੀ ਕੀ ਵਾਰ ਦੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੀ, ਤੇ ਪਿਛਲੇ ਪਾਸੇ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਗੂਜਰੀ ਕੀ ਵਾਰ ਦੀ ਪਹਿਲੀ ਪੌੜੀ ਦੇ ਦੋਵੇਂ ਸ਼ਲੋਕ ਚੱਕ ਲਏ, ਪੌੜੀ ਰਹਿਣ ਦਿੱਤੀ। ਅੰਤਰ ਗੁਰੂ ਆਰਾਧਨਾ ਵਾਲਾ ਸ਼ਲੋਕ ਚੱਕ ਲਿਆ, ਰੱਖੇ ਰੱਖਣਹਾਰ ਵਾਲਾ ਸ਼ਲੋਕ ਚੱਕ ਲਿਆ ਤੇ ਸਗਲੇ ਦੂਖ ਜਾਹਿ ਤੇ ਜਾ ਕੇ ਭੋਗ ਪਾਤਾ ਸ਼ਾਮ ਵਾਲੀ ਬਾਣੀ ਦਾ, ਗੁਰੂ ਪਾਤਸ਼ਾਹ ਦੇ ਸਿਸਟਮ ਤੋਂ ਉਲਟ ਜਾ ਕੇ। ਹੁਣ ਦੇਖੋ ਅੱਗੇ ਗੁਰੂ ਸਾਹਿਬ ਦਾ ਤਰੀਕਾ ਕੀ ਹੈ ਬਾਣੀ ਲਿਖਣ ਦਾ। ਗੁਰੂ ਪਾਤਸ਼ਾਹ ਲਿਖਣਗੇ ਰਾਮਕਲੀ ਕੀ ਵਾਰ, ਤੇ ਜਿੱਥੋਂ ਜਿੱਥੋਂ ਪੌੜੀ ਚੱਕੀ ਗਈ ਆ, ਪੌੜੀ ਦੇ ਮੋਹਰੇ ਗੁਰੂ ਪਾਤਸ਼ਾਹ ਨੇ ਦੋ ਸ਼ਲੋਕ ਦਰਜ ਕੀਤੇ ਆ। ਸ਼ਲੋਕ ਮਹਿਲਾ ਪੰਜਵਾਂ, ਹੋ ਕਿਰਪਾਲ ਸੁਆਮੀ ਮੇਰੇ ਸੰਤਾਂ ਸੰਗ ਵਿਹਾਵੇ, ਤੁਧੋਂ ਭੁੱਲੇ ਸੇ ਜਮ ਜਮ ਮਰਦੇ, ਤਿਨ ਕਦੇ ਨਾ ਚੁੱਕਨ ਹਾਵੇ। ਦੂਜਾ ਸ਼ਲੋਕ ਆ ਮਹਿਲਾ ਪੰਜਵਾਂ, ਸਤਿਗੁਰ ਸਿਮਰੋ ਆਪਣਾ ਘਟ ਅਵ ਘਟ ਘਟ ਘਾਟ, ਹਰ ਹਰ ਨਾਮ ਜਪੰਤਿਆਂ ਕੋਇ ਨਾ ਬੰਧੈ ਵਾਟ। ਪੌੜੀ ਕਿਹੜੀ ਆ? ਪੌੜੀ ਤਿੱਥੈ ਤੂੰ ਸਮਰੱਥ ਜਿੱਥੈ ਕੋਇ ਨਾਹਿ, ਉਥੈ ਤੇਰੀ ਰੱਖ ਅਗਨੀ ਉਦਰ ਮਾਹਿ। ਸੁਣ ਕੈ ਜਮ ਕੇ ਦੂਤ ਨਾਏ ਤੇਰਾ ਛੱਡ ਜਾਹਿ, ਭਉ ਜਲ ਬਿਖਮ ਅਸਗਾਹ ਗੁਰ ਸ਼ਬਦੀ ਪਾਰ ਪਾਹਿ। ਜਿਨ ਕਉ ਲੱਗੀ ਪਿਆਸ ਅੰਮ੍ਰਿਤ ਸੇਈ ਖਾਹਿ, ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਹਿ। ਸਭ ਸੈਨੋ ਕਿਰਪਾਲ ਸੰਭਾਲੇ ਸਾਹ ਸਾਹ, ਬਿਰਥਾ ਕੋਈ ਨਾ ਜਾਏ ਜੇ ਆਵੈ ਤੁਧ ਆਹਿ। ਸੋ ਪਹਿਲੇ ਜਿਹੜੀਆਂ ਤੁਕਾਂ ਸਾਰੀਆਂ ਦੇ ਨਾਲ ਪਿਛਲੇ ਪਾਸੇ ਹਾਹੇ ਸੇ ਰਲੀ ਕਿਰਿਆ ਆ, ਬਹੁ ਵਚਨ ਦੀ ਆ, ਇਸ ਕਰਕੇ ਆਪਾਂ ਉੱਤੇ ਨਾਸਕੀ ਉਚਾਰਨ ਕਰੀਦਾ। ਸੋ ਇਹ ਗੁਰੂ ਸਾਹਿਬ ਦਾ ਤਰੀਕਾ ਆ। ਪੌੜੀ ਆ, ਪੌੜੀ ਦੇ ਮੂਹਰੇ ਦੋ ਸ਼ਲੋਕ ਆ ਜਿਹੜੇ ਆਪਾਂ ਪੜ੍ਹੇ, ਉਹ ਕਿਰਪਾਲ ਸੁਆਮੀ ਮੇਰੇ, ਦੂਜਾ ਸ਼ਲੋਕ ਆ ਸਤਿਗੁਰ ਸਿਮਰੋ ਆਪਣਾ। ਇਹ ਸ਼ਲੋਕ ਲਿਖ ਕੇ ਗੁਰੂ ਪਾਤਸ਼ਾਹ ਫਿਰ ਨਾਲ ਪੌੜੀ ਦਰਜ ਕਰਦੇ ਆ। ਜਿਵੇਂ ਆਪਾਂ ਹੁਕਮਨਾਮਾ ਸਾਹਿਬ ਆਉਂਦਾ ਹੁੰਦਾ ਤਾਂ ਪਹਿਲਾਂ ਆਪਾਂ ਸ਼ਲੋਕ ਪੜ੍ਹਦੇ ਹਾਂ, ਫਿਰ ਪੌੜੀ ਪੜ੍ਹਦੇ ਹਾਂ। ਤੇ ਇਹ ਗੁਰੂ ਸਾਹਿਬ ਦਾ ਸਟਾਈਲ ਆ। ਸੋ ਇਹੀ ਸਟਾਈਲ ਗੁਰੂ ਪਾਤਸ਼ਾਹ ਦੇਖੋ ਅੱਗੇ ਜਿਹੜਾ ਅੱਜ ਦਾ ਸ਼ਬਦ ਆ, ਇੱਕ ਓੰਕਾਰ ਸਤ ਗੁਰ ਪ੍ਰਸਾਦ ਰਾਗ ਗੂਜਰੀ ਵਾਰ ਮਹਿਲਾ ਪੰਜਵਾਂ। ਸੋ ਇਹਦਾ ਜਿਹੜਾ ਸਿਰਲੇਖ ਆ ਸ਼ਬਦ ਦਾ, ਇਹ ਵਾਰ ਦਾ ਹੈਗਾ ਰਾਗ ਗੂਜਰੀ ਮਹਿਲਾ ਪੰਜਵਾਂ, ਤੇ ਵਿਚਕਾਰ ਸ਼ਬਦ ਲਿਖਿਆ ਵਾਰ, ਕਿਉਂਕਿ ਇਹ ਵਾਰ ਆ ਗੂਜਰੀ ਰਾਗ ਦੀ, ਤਾਂ ਕਰਕੇ ਵਾਰ ਇਦਾਂ ਪੜ੍ਹਨਾ ਆ। ਰਾਗ ਗੂਜਰੀ, ਰਾਗ ਗੂਜਰੀ, ਗੁਜਰੀ ਵੀ ਨਹੀਂ ਕਹਿਣਾ, ਦਲੌਂਕੜ ਆ। ਰਾਗ ਗੂਜਰੀ ਵਾਰ ਮਹਿਲਾ ਪੰਜਵਾਂ, ਰਾਗ ਗੂਜਰੀ ਆ, ਮਹਿਲਾ ਪੰਜਵਾਂ ਆ, ਤੇ ਇਹ ਵਾਰ ਆ।
ਤੇ ਇਸ ਵਾਰ ਦੇ ਵਿੱਚ ਪਹਿਲਾ ਸ਼ਲੋਕ ਜਿਹੜਾ ਆ ਉਹਦਾ ਸਿਰਲੇਖ ਹੈਗਾ ਸ਼ਲੋਕ ਮਹਿਲਾ ਪੰਜਵਾਂ, ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ ਸਰਵਣੀ ਸੁਣਨਾ ਗੁਣ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆਂ ਦਰਗਾਹ, ਦਰਗਾਹ ਨਹੀਂ ਦਰਗਾਹ, ਦਰਗਾਹ, ਦਰਗਾਹ ਤੋਂ ਮੈਨੂੰ ਬੜਾ ਆਉਂਦਾ ਵੀ ਇਹ ਕੀ ਦਰਗਾਹ ਕੀ ਹੋਇਆ, ਦਰਗਾਹ, ਦਰਗਾਹ ਪਾਈਐ ਠਾਉ, ਕਹੋ ਨਾਨਕ ਕਿਰਪਾ ਕਰੇ ਜਿਸ ਨੌ। ਨੌ ਨੂੰ ਧਿਆਨ ਰੱਖਣਾ ਹੈ ਕਿ ਅੱਜ ਕੱਲ੍ਹ ਦੀ ਪੰਜਾਬੀ ਵਾਲਾ ਜਿਹੜਾ ਨੂੰ ਆ ਨਾ ਉਹ ਗੁਰਬਾਣੀ 'ਚ ਨਹੀਂ ਆਉਂਦਾ, ਉਹਦੀ ਥਾਂ ਤੇ ਨੌ ਆਉਂਦਾ ਜਾਂ ਨੌ ਆਉਂਦਾ, ਨੰਨਾ ਊੜੇ ਔਂਕੜ, ਉਹਨੂੰ ਕਨੌੜੇ ਨਾਲ ਬੋਲਣਾ ਆ ਨਾਸਕੀ ਉਚਾਰਨ ਕਰਕੇ, ਨੰਨੇ ਕਨੌੜਾ ਉੱਤੇ ਬਿੰਦੀ ਨੌ, ਤੇ ਜਾਂ ਇਹ ਜਿਹੜਾ ਆ ਇਹਨੂੰ ਨੰਨੇ ਹੋੜਾ ਨੌ ਬੋਲਣਾ ਆ। ਤੇ ਅੱਜ ਕੱਲ੍ਹ ਦੀ ਪੰਜਾਬੀ 'ਚ ਇਹਦਾ ਅਰਥ ਹੈਗਾ ਨੂੰ, ਉਚਾਰਨ ਹੈਗਾ ਨੂੰ, ਉਹ ਪਰ ਆਪਾਂ ਇਹਨੂੰ ਨੂੰ ਨਹੀਂ ਕਹਿਣਾ ਕਦੇ ਵੀ। ਕਹੋ ਨਾਨਕ ਕਿਰਪਾ ਕਰੇ, ਕਿਰਪਾ ਕਰੇ ਦਾ ਭਾਵ ਆ ਕਿਰਪਾ ਕਰ, ਭਾਵ ਕਰਕੇ, ਜਿਸ ਨੂੰ ਇਹ ਵਥ ਦੇ ਜਗ ਮਹਿ ਉੱਤਮ ਕਾਢੀਐ, ਕਾਢੀਆਂ ਦਾ ਭਾਵ ਆ ਕੱਢੇ ਜਾਂਦੇ ਹਨ, ਕਹੇ ਜਾਂਦੇ ਹਨ, ਉਹਨਾਂ ਨੂੰ ਕਿਹਾ ਜਾਂਦਾ ਹੈ, ਉੱਤਮ ਕਿਹਾ ਜਾਂਦਾ ਹੈ, ਵਿਰਲੇ ਕੇਈ ਕੇ, ਵਿਰਲਿਆਂ ਨੂੰ ਹੀ। ਫਿਰ ਇਹ ਤੋਂ ਦੂਜਾ ਸ਼ਲੋਕ, ਰੱਖੇ ਰੱਖਣਹਾਰ ਆਪ ਉਬਾਰਿਆਨ, ਗੁਰ ਕੀ ਪੈਰੀ ਪਾਏ ਕਾਜ ਸਵਾਰਿਆਨ, ਹੋਆ ਆਪ ਦਇਆਲ ਮਨੋ ਨਹ ਵਿਸਾਰਿਆਨ, ਸਾਧ ਜਨਾਂ ਕੈ ਸੰਗ ਭਵਜਲ ਤਾਰਿਆਨ। ਮਹਿਲਾ ਪੰਜਵਾਂ ਮੈਂ ਭੁੱਲ ਗਿਆ ਵਾਹਿਗੁਰੂ। ਸਾਕਤ ਨਿੰਦਕ ਦੁਸ਼ਟ ਖਿਨ ਮਾਹਿ ਬਿਦਾਰਿਅਨ, ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹਿ, ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਹਿ। ਵਾਹਿਗੁਰੂ ਜੇ ਤੁਸੀਂ ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਹਿ ਤੇ ਸਮਾਪਤੀ ਕਰਦੇ ਹੋ ਨਾ ਕਿਸੇ ਬਾਣੀ ਦੀ, ਤੁਸੀਂ ਸ਼ਰੇਆਮ ਬੇਅਦਬੀ ਕਰ ਰਹੇ ਹੋ ਬਾਣੀ ਦੀ, ਬੇਅਦਬੀ। ਕਿਉਂ? ਕਿਉਂਕਿ ਇਹਨਾਂ ਦੋ ਸ਼ਲੋਕਾਂ ਦੇ ਮੂਹਰੇ ਗੁਰੂ ਪਾਤਸ਼ਾਹ ਨੇ ਪੌੜੀ ਦਰਜ ਕੀਤੀ ਆ। ਸਾਰਾ ਸਿੱਖ ਪੰਥ ਬਾਣੀ ਦੀ ਬੇਅਦਬੀ ਕਰ ਰਿਹਾ ਆ ਇੱਥੇ ਤੱਕ ਪੜ੍ਹ ਕੇ ਸਗਲੇ ਦੂਖ ਜਾਹਿ ਤੇ, ਕਿਉਂਕਿ ਇਹਨਾਂ ਸ਼ਲੋਕਾਂ ਦੇ ਅੱਗੇ ਪੌੜੀ ਹੈ ਵਾਹਿਗੁਰੂ। ਪੌੜੀ ਦਾ ਭਾਵ ਸਮਝਾਉਣ ਵਾਸਤੇ ਗੁਰੂ ਪਾਤਸ਼ਾਹ ਨੇ ਸ਼ਲੋਕ ਦਰਜ ਕੀਤੇ ਆ। ਪੌੜੀ ਕਿਹੜੀ ਆ? ਪੌੜੀ ਅਕੁਲ ਨਿਰੰਜਨ ਪੁਰਖ ਅਗੰਮ ਅਪਾਰੀਐ, ਸੱਚੋ ਸੱਚਾ ਸੱਚ ਸੱਚ ਨਿਹਾਰੀਐ, ਕੂੜ ਨਾ ਜਾਪੈ ਕਿਛ ਤੇਰੀ ਧਾਰੀਐ, ਸਭ ਸੈ ਦੇ ਦਾਤਾਰ ਜੇਤ ਉਪਾਰੀਐ, ਇਕਤ ਸੂਤ ਪਰੋਏ ਜੋਤ ਸੰਜਾਰੀਐ, ਹੁਕਮੇ ਭਵਜਲ ਮੰਝ ਹੁਕਮੇ ਤਾਰੀਐ, ਪ੍ਰਭ ਜੀਉ ਤੁਧ ਧਿਆਏ ਸੋਏ ਜਿਸ ਭਾਗ ਮਥਾਰੀਐ, ਤੇਰੀ ਗਤ ਮਿਤ ਲਖੀ ਨਾ ਜਾਏ, ਹਉ ਤੁਧ ਬਲਿਹਾਰੀਐ। ਮੂਹਰੇ ਪਾਇਆ ਇੱਕ, ਭਾਵ ਕਿ ਤੁਸੀਂ ਇੱਕ ਪੌੜੀ ਪੜ੍ਹ ਕੇ ਨਾ ਤੇ ਸਮਾਪਤੀ ਕਰ ਸਕਦੇ ਆ, ਰੁਕ ਸਕਦੇ ਆ, ਕੁਛ ਵੀ ਕੰਮ ਕਰ ਸਕਦੇ ਆ ਕਿ ਹਾਂ ਮੈਂ ਪਹਿਲੀ ਪੌੜੀ ਪੜ੍ਹ ਲਈ ਆ ਗੂਜਰੀ ਕੀ ਵਾਰ ਦੀ, ਗੂਜਰੀ ਰਾਗ ਵਾਲੀ ਵਾਰ ਦੀ, ਤੇ ਹੁਣ ਮੈਂ ਹੋਰ ਸਾਹ ਲੈ ਲਾਂ, ਕੋਈ ਹੋਰ ਕੰਮ ਕਰ ਲਾਂ। ਜੇ ਤੁਸੀਂ ਪੌੜੀ ਪੜ੍ਹੀ ਹੋਈ ਨਹੀਂ, ਇਕੱਲੇ ਸ਼ਲੋਕ ਹੀ ਪੜ੍ਹਿਆ, ਤਾਂ ਮਤਲਬ ਕੀ ਕੀਤਾ? ਗੁਰੂ ਸਾਹਿਬ ਤੋਂ ਉਲਟ ਕੰਮ ਕੀਤਾ, ਗੁਰੂ ਪਾਤਸ਼ਾਹ ਦਾ ਸੀਕੁਐਂਸ ਹੀ ਵਿਗਾੜ ਦਿੱਤਾ, ਗੁਰੂ ਪਾਤਸ਼ਾਹ ਦੀ ਤਰਤੀਬ ਹੀ ਖਰਾਬ ਕਰ ਦਿੱਤੀ। ਸ਼ਲੋਕ ਪੜ੍ਹ ਲਏ ਤੇ ਪੌੜੀ ਪੜ੍ਹੀ ਨਹੀਂ। ਪੌੜੀ ਕਿੱਧਰ ਗਈ, ਕਿੱਥੋਂ ਆਈ ਪੌੜੀ, ਕਿੱਧਰ ਗਈ? ਗੁਰੂ ਸਾਹਿਬ ਨੇ ਲਿਖੀ ਆ, ਆਪਾਂ ਤਾਂ ਲਿਖੀ ਨਹੀਂ ਆ। ਬਾਣੀ ਤਾਂ ਗੁਰੂ ਦੀ ਆ, ਵਾਹਿਗੁਰੂ ਦੀ ਬਾਣੀ ਧੁਰ ਕੀ ਬਾਣੀ ਆ ਵਾਹਿਗੁਰੂ। ਇਹ ਧੁਰ ਕੀ ਬਾਣੀ ਨੂੰ ਆਪਾਂ ਆਪਣੀ ਮਰਜ਼ੀ ਨਾਲ ਨਹੀਂ ਪੜ੍ਹ ਸਕਦੇ। ਜਿਹੜੀ ਧੁਰ ਦਾ ਸਿਸਟਮ ਵੀ ਗੁਰੂ ਸਾਹਿਬ ਦਾ, ਬਾਣੀ ਧੁਰ ਕੀ ਆ ਤੇ ਸਿਸਟਮ ਵੀ ਧੁਰ ਕਾ ਹੀ ਆ। ਸਿਸਟਮ ਬੰਦਿਆਂ ਦਾ ਬਣਾਇਆ ਨਹੀਂ ਆ, ਸਿਸਟਮ ਵੀ ਗੁਰੂ ਸਾਹਿਬ ਦਾ, ਬਾਣੀ ਗੁਰੂ ਦੀ ਆ, ਬਖਸ਼ਿਸ਼ ਗੁਰੂ ਦੀ ਆ, ਸਾਰਾ ਹੀ ਕੁਛ ਹੀ ਗੁਰੂ ਦਾ ਆ ਸਾਡੇ ਵਾਸਤੇ। ਇਹ ਵਾਹਿਗੁਰੂ ਬੇਨਤੀਆਂ ਕਰਨੀਆਂ ਸੀ, ਜਿੱਥੋਂ ਤੱਕ ਵੀ ਹੋ ਸਕੇ ਵਾਹਿਗੁਰੂ ਤੁਹਾਨੂੰ ਜਿੱਥੇ ਤੱਕ ਕੋਈ ਹੁਣ ਕੋਈ ਆਪਾਂ ਕੋਈ ਆਪਣਾ ਵੱਸ ਨਹੀਂ ਚੱਲਦਾ, ਕੋਈ ਗੁਰਦੁਆਰੇ ਵਗੈਰਾ ਜਾਂ ਕੁਛ ਹੋਰ ਆ, ਉੱਥੇ ਤਾਂ ਨਹੀਂ, ਪਰ ਸੰਗਤ ਵਿੱਚ ਜਿੱਥੇ ਸਾਡਾ ਆਪਣਾ ਪ੍ਰਭਾਵ ਆ, ਜਿੱਥੇ ਸਾਨੂੰ ਕੋਈ ਬਾਹਰੋਂ ਕੋਈ ਬਦਮਾਸ਼ੀ ਕਰਨ ਵਾਲਾ ਹੈ ਨੀਗਾ, ਉੱਥੇ ਆਪਾਂ ਨੂੰ ਨਾ ਤਨ ਮਨ ਥੀਵੈ ਹਰਿਆ ਦੇ ਉੱਤੇ ਹੀ ਭੋਗ ਪਾਉਣਾ ਚਾਹੀਦਾ ਆ। ਉਦੋਂ ਗਾਂਹ ਨਹੀਂ ਬਾਣੀ ਪੜ੍ਹਨੀ ਚਾਹੀਦੀ। ਤੁਸੀਂ ਬੇਅਦਬੀ ਕਰਦੇ ਹੋ, ਪੌੜੀ ਤੁਸੀਂ ਹੋਰ ਵਾਰ ਦੀ ਚੱਕ ਲਈ ਤੇ ਸ਼ਲੋਕ ਤੁਸੀਂ ਹੋਰ ਵਾਰ ਦੇ ਚੱਕ ਲਏ, ਪੌੜੀ ਮੂਹਰੇ ਲਾਤੀ, ਸ਼ਲੋਕ ਪਿੱਛੇ ਫਿੱਟ ਕਰਤੇ। ਇਹ ਕੋਈ ਤਰੀਕਾ ਹੈ ਗੁਰੂ ਸਾਹਿਬ ਦੀ ਬਾਣੀ ਪੜ੍ਹਨ ਦਾ? ਇਹ ਤਾਂ ਸ਼ਰੇਆਮ ਬੇਅਦਬੀ ਹੈ ਵਾਹਿਗੁਰੂ, ਸ਼ਰੇਆਮ ਬੇਅਦਬੀ ਹੈ ਬਾਣੀ ਦੀ। ਕਿ ਤੁਸੀਂ ਗੁਰੂ ਸਾਹਿਬ ਨੂੰ ਨਹੀਂ ਪਤਾ ਕਿ ਉਹ ਤੇ ਜਿਹੜੀ ਪੌੜੀ ਆ, ਨੌਵੀਂ ਪੌੜੀ ਆ, ਉਹਨੂੰ ਮੈਂ ਇੱਥੇ ਦਰਜ ਕਰ ਦਿਆਂ ਗੂਜਰੀ ਕੀ ਵਾਰ ਦੇ ਵਿੱਚ, ਤਿੱਥੈ ਤੂੰ ਸਮਰੱਥ, ਮੈਂ ਇੱਥੇ ਅਕੁੱਲ ਨਿਰੰਜਨ ਵਾਲੀ ਪੌੜੀ ਪਾਈ ਜਾਂਦਾ, ਉਹ ਵੀ ਨਾਲੇ ਉਲਟੇ ਪਾਸੇ, ਪਹਿਲਾਂ ਪੌੜੀ ਤੇ ਫਿਰ ਸ਼ਲੋਕ। ਸੋ ਬਾਣੀ ਗੁਰੂ ਸਾਹਿਬ ਦੇ ਹਿਸਾਬ ਨਾਲ ਪੜ੍ਹਨੀ ਹੈ ਵਾਹਿਗੁਰੂ, ਆਪਣੀ ਮਰਜ਼ੀ ਨਾਲ ਨਹੀਂ ਆਪਾਂ ਕੁਝ ਵੀ ਕਰ ਸਕਦੇ। ਇੱਕ ਆਪਣੇ 'ਚ ਬਹੁਤ ਇਹ ਮਤਲਬ ਹੈਗੀ ਆ ਚੀਜ਼ ਸਿੱਖੀ ਦੇ ਵਿੱਚ ਕਿ ਸਾਡੀ ਮਰਜ਼ੀ ਨਹੀਂ ਚੱਲਦੀ ਇੱਥੇ। ਜਦੋਂ ਆਪਾਂ ਆਪਣੀ ਮਰਜ਼ੀ ਚਲਾਉਂਦੇ ਆ, ਉੱਥੇ ਹੀ ਕੰਮ ਗੜਬੜ ਹੁੰਦਾ ਸਾਰਾ। ਇਹ ਗੁਰੂ ਸਾਹਿਬ ਦਾ ਸਿਸਟਮ ਹੀ ਇਦਾਂ ਦਾ ਬਣਾਇਆ ਆ, ਇਹ ਗੁਰੂ ਸਾਹਿਬ ਦੀ ਹੀ ਮਰਜ਼ੀ ਚੱਲਦੀ ਆ। ਬੰਦੇ ਦੀ ਮਰਜ਼ੀ ਜਦੋਂ ਚੱਲੂਗੀ ਨਾ, ਉੱਥੇ ਕੰਮ ਦੇ ਵਿੱਚ ਵਿਗਾੜ ਪਊਗਾ, ਇੱਕ ਦੂਜੇ ਦੇ ਨਾਲ ਪ੍ਰੇਮ ਪਿਆਰ ਘਟੂਗਾ ਤੇ ਅਗਿਆਨਤਾ ਵਧੂਗੀ। ਤੋ ਇਹ ਬਖਸ਼ਿਸ਼ਾਂ ਤੋਂ ਦੂਰ ਜਾਵਾਂਗੇ ਜਦੋਂ ਆਪਾਂ ਆਪਣੀ ਮਰਜ਼ੀ ਕਰਾਂਗੇ। ਜਦੋਂ ਆਪਾਂ ਗੁਰੂ ਪਾਤਸ਼ਾਹ ਦੀ ਮਰਜ਼ੀ ਨਾਲ ਚੱਲਾਂਗੇ ਤੇ ਫਿਰ ਆਪਾਂ ਗੁਰੂ ਸਾਹਿਬ ਦੇ ਪੁੱਤਰ ਆ, ਗੁਰੂ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਦੇ ਹੱਕਦਾਰ ਆ। ਠੀਕ ਹੈ ਵਾਹਿਗੁਰੂ, ਇੰਨੀਆਂ ਬੇਨਤੀਆਂ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।